ਬਠਿੰਡਾ ਦੀ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਈ ਹੈ, ਕਿਉਂਕਿ ਜੇਲ੍ਹ ਦੇ ਵਿੱਚ ਬੰਦ ਹਵਾਲਾਤੀ ਦੇ ਕੋਲ ਨਸ਼ਾ ਪਹੁੰਚ ਗਿਆ। ਉੱਥੇ ਹੀ ਪਤਨੀ ਤੇ ਰਿਸ਼ਤੇਦਾਰ ਨੇ ਜਿਹੜੇ ਕੱਪੜਿਆਂ ਦੇ ਵਿੱਚ ਇਹ ਨਸ਼ਾ ਪਾ ਕੇ ਦੇ ਗਏ ਨੇ। ਦੱਸ ਦਈਏ ਕਿ ਪਤੀ ਤੋਂ ਬਾਅਦ ਹੁਣ ਪਤਨੀ ਵੀ ਹੈ ਜਿਹੜੀ ਜੇਲ੍ਹ ਪਹੁੰਚ ਜਾਵੇਗੀ। ਉੱਥੇ ਹੀ ਜੇਲ੍ਹ ਸੁਪਰਡੈਂਟ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਹੁਣ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ। ਦੱਸ ਦਈਏ ਕਿ ਪਤੀ ਪਤਨੀ ਸਮੇਤ ਰਿਸ਼ਤੇਦਾਰਾਂ ਦੇ ਖਿਲਾਫ ਇਹ ਮਾਮਲਾ ਜਿਹੜਾ ਦਰਜ ਕੀਤਾ ਗਿਆ। ਉੱਥੇ ਹੀ ਜੇਲ੍ਹ ਅਧਿਕਾਰੀਆਂ ਵੱਲੋਂ ਕੱਪੜਿਆਂ ਦੀ ਜਾਂਚ ਕਰਨ ਉਪਰੰਤ ਸਹਾਇਕ ਜੇਲ੍ਹ ਸੁਪਰਡੈਂਟ ਸਿਕੰਦਰ ਸਿੰਘ ਦੀ ਸ਼ਿਕਾਇਤ ਦੇ ਉੱਤੇ ਹਵਾਲਾਤੀ ਅਮਰੀਕ ਸਿੰਘ ਅਤੇ ਉਸਦੀ ਪਤਨੀ ਸੁਖਮੰਦਰ ਕੌਰ ਅਤੇ ਰਿਸ਼ਤੇਦਾਰ ਗੁਰਦੇਵ ਸਿੰਘ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਵਾਇਆ ਗਿਆ। ਉੱਥੇ ਹੀ ਹਵਾਲਾਤੀ ਅਮਰੀਕ ਸਿੰਘ ਦੇ ਖਿਲਾਫ ਥਾਣਾ ਵਾਲਿਆਂ ਵਾਲੀ ਵਿਖੇ ਐਨ ਡੀ ਪੀ ਐਸ ਐਕਟ ਤਹਿਤ ਮਾਮਲਾ ਦਰਜ ਹੈ। ਉੱਥੇ ਪੁਲਿਸ ਨੇ ਜੇਲ੍ਹ ਸੁਪਰਡੈਂਟ ਦੀ ਸ਼ਿਕਾਇਤ ਦੇ ਉੱਤੇ ਹੁਣ ਪਤੀ ਪਤਨੀ ਅਤੇ ਉਹਨਾਂ ਦੇ ਰਿਸ਼ਤੇਦਾਰ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਹੈ। ਦੱਸ ਦਈਏ ਕਿ ਪਤੀ ਹੈ ਜਿਹੜਾ ਜੇਲ੍ਹ ਦੇ ਵਿੱਚ ਬੰਦ ਸੀ, ਜਿਸ ਨੂੰ ਹੁਣ ਉਸਦੀ ਪਤਨੀ ਅਤੇ ਰਿਸ਼ਤੇਦਾਰ ਵੱਲੋਂ ਨਸ਼ਾ ਜਿਹੜਾ ਪਹੁੰਚਾਇਆ ਗਿਆ, ਜਿਨ੍ਹਾਂ ਦੇ ਖਿਲਾਫ ਹੁਣ ਮਾਮਲਾ ਜਿਹੜਾ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਆਰੰਭ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਇਹ ਮਾਮਲਾ ਜਿਹੜਾ ਸਾਹਮਣੇ ਆਇਆ, ਜਿੱਥੇ ਇੱਕ ਹਵਾਲਾਤੀ ਹੈ ਜਿਹੜਾ ਬੰਦ ਸੀ ਤੇ ਉਸਦੀ ਪਤਨੀ ਵੱਲੋਂ ਹੁਣ ਉਸ ਦੇ ਲਈ ਜੇਲ੍ਹ ਦੇ ਵਿੱਚ ਨਸ਼ਾ ਜਿਹੜਾ ਪਹੁੰਚਾਇਆ ਗਿਆ। ਪਤੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੰਦ ਹੈ ਤੇ ਹੁਣ ਪਤਨੀ ਦੇ ਉੱਤੇ ਵੀ ਮਾਮਲਾ ਦਰਜ ਹੋ ਚੁੱਕਿਆ। ਪਤਨੀ ਨੇ ਰਿਸ਼ਤੇਦਾਰ ਦੇ ਨਾਲ ਮਿਲ ਕੇ ਕੱਪੜਿਆਂ ਦੇ ਵਿੱਚ ਨਸ਼ਾ ਪਾਇਆ ਤੇ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ ਤੇ ਹੁਣ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਜੇਲ੍ਹ ਸੁਪਰਡੈਂਟ ਦੀ ਸ਼ਿਕਾਇਤ ਦੇ ਉੱਤੇ ਹੁਣ ਮਾਮਲਾ ਜਿਹੜਾ ਦਰਜ ਕਰ ਲਿਆ ਗਿਆ। ਸਾਹਮਣੇ ਆਇਆ ਤੇ ਬਠਿੰਡਾ ਦੀ ਕੇਂਦਰੀ ਜੇਲ੍ਹ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਈ ਹੈ, ਕਿਉਂਕਿ ਜੇਲ੍ਹ ਦੇ ਵਿੱਚ ਇਹ ਨਸ਼ਾ ਕਿਸ ਤਰ੍ਹਾਂ ਪਹੁੰਚ ਗਿਆ ਇਸ ਦੀ ਵੀ ਜਾਂਚ ਹੈ ਜਿਹੜੀ ਹੁਣ ਪੁਲਿਸ ਵੱਲੋਂ ਕੀਤੀ ਜਾਊਗੀ। ਪਰੰਤੂ ਇੱਕ ਵੱਡਾ ਸਵਾਲ ਜ਼ਰੂਰ ਖੜਾ ਹੋ ਜਾਂਦਾ ਕਿ ਸਖਤ ਸੁਰੱਖਿਆ ਵਾਲੀਆਂ ਮੰਨੀਆਂ ਜਾਂਦੀਆਂ ਜੇਲ੍ਹਾਂ ਦੇ ਵਿੱਚ ਆਖਿਰ ਨਸ਼ਾ ਜਿਹੜਾ ਕਿਵੇਂ ਪਹੁੰਚ ਰਿਹਾ। ਸੋ ਇਹ ਮਾਮਲਾ ਬਠਿੰਡਾ ਦੀ ਕੇਂਦਰੀ ਜੇਲ੍ਹ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਤਨੀ ਨੇ ਆਪਣੇ ਪਤੀ ਦੇ ਲਈ ਜੇਲ੍ਹ ਦੇ ਵਿੱਚ ਨਸ਼ਾ ਪਹੁੰਚਾ ਦਿੱਤਾ ਤੇ ਹੁਣ ਪਤਨੀ ਨੂੰ ਵੀ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣਾ ਪਊਗਾ, ਕਿਉਂਕਿ ਮਾਮਲਾ ਜਿਹੜਾ ਪੁਲਿਸ ਨੇ ਦਰਜ ਕਰ ਲਿਆ। ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਜਿਹੜਾ ਦਰਜ ਕੀਤਾ ਗਿਆ।
ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਪਵਨ ਬਾਂਸਲ ਸਾਡੇ ਨਾਲ ਜੁੜ ਚੁੱਕੇ ਨੇ। ਪਵਨ ਜੀ, ਪਤੀ ਪਹਿਲਾਂ ਹੀ ਜੇਲ੍ਹ ਦੇ ਵਿੱਚ ਸੀਗਾ ਤੇ ਹੁਣ ਪਤਨੀ ਨੇ ਵੀ ਕਾਨੂੰਨ ਹੱਥਾਂ ਦੇ ਵਿੱਚ ਲੈ ਲਿਆ ਤੇ ਕਿਹੜੀਆਂ-ਕਿਹੜੀਆਂ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਪੂਰਾ ਮਾਮਲਾ ਕੀ ਹੈ, ਥੋੜੀ ਜਿਹੀ ਜਾਣਕਾਰੀ ਦਿਓ।
ਜੀ ਬਿਲਕੁਲ, ਦੇਖੋ ਜੋ ਉਕਤ ਦੋਸ਼ੀ ਸੁਖਵਿੰਦਰ ਕੌਰ ਅਤੇ ਗੁਰਤੇਜ ਸਿੰਘ ਬੰਦੀ ਅਮਰੀਕ ਬੰਦੀ ਅਮਰੀਕ ਸਿੰਘ ਨਾਲ ਮੁਲਾਕਾਤ ਕਰਨ ਆਪਣੇ ਕੱਪੜੇ ਦੇਣ ਲਈ ਕੇਂਦਰੀ ਜੇਲ੍ਹ ਬਠਿੰਡਾ ਆਏ ਸਨ। ਤਲਾਸ਼ੀ ਦੌਰਾਨ ਤਿੰਨ ਗ੍ਰਾਮ ਹੈਰੋਇਨ ਜੋ ਚਿੱਟਾ ਹੈ ਉਹ ਬਰਾਮਦ ਹੋਇਆ।
ਜੀ।
ਹਾਲਾਂਕਿ ਕੋਈ ਗ੍ਰਿਫਤਾਰੀ ਨਹੀਂ ਹੋਈ ਹੈ, ਲੇਕਿਨ ਜੋ ਦੋਸ਼ੀ ਪਾਏ ਗਏ ਨੇ, ਦੋਸ਼ੀ ਜੋ ਹਵਾਲਾਤੀ ਨੇ, ਜੋ ਰਾਮਪੁਰਾ ਦਾ ਰਹਿਣ ਵਾਲਾ, ਮੁਲਾਕਾਤੀ ਸੁਖਮੰਦਰ ਕੌਰ ਪਤਨੀ ਅਮਰੀਕ ਸਿੰਘ ਵਾਸੀ ਮੰਡੀ ਕਲਾਂ ਰਾਮਪੁਰੇ ਦਾ ਜੋ ਰਹਿਣ ਵਾਲੇ ਨੇ, ਜੋ ਤਿੰਨ ਗ੍ਰਾਮ ਜਿਨ੍ਹਾਂ ਤੋਂ ਹੈਰੋਇਨ ਬਰਾਮਦ ਹੋਈ ਹੈ। ਬਠਿੰਡਾ ਕੈਂਟ ਦੇ ਵਿੱਚ ਜੋ ਹੈ ਇਕਾਹਠ ਇੱਕੀ ਏ ਇਕਾਹਠ ਪਚਾਸੀ ਐਨਡੀਪੀਐਕਸ ਦੇ ਤਹਿਤ ਬਵੰਜਾ ਪ੍ਰਿਜ਼ਨ ਐਕਟ ਦੇ ਤਹਿਤ ਜਿਹੜਾ ਮਾਮਲਾ ਦਰਜ ਕੀਤਾ ਗਿਆ। ਜੋ ਸਿਕੰਦਰ ਸਿੰਘ ਸਹਾਇਕ ਸੁਪਰਡੈਂਟ ਕੇਂਦਰੀ ਜੇਲ੍ਹ ਬਠਿੰਡਾ ਦੇ ਨੇ, ਉਹਨਾਂ ਵੱਲੋਂ ਜੋ ਹੈ ਸੂਚਨਾ ਕੈਂਟ ਥਾਣੇ ਵਿੱਚ ਦਿੱਤੀ ਗਈ। ਕੈਂਟ ਥਾਣੇ ਵਿੱਚ ਫਿਰ ਮਾਮਲਾ ਦਰਜ ਹੋਇਆ, ਲੇਕਿਨ ਇਹੋ ਜਿਹੇ ਹਾਲਾਤ ਲਗਾਤਾਰ ਬਣੇ ਹੋਏ ਨੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ, ਭਾਵੇਂ ਬਠਿੰਡਾ ਦੀ ਜੇਲ੍ਹ ਹੋਵੇ, ਪਟਿਆਲੇ ਦੀ ਜੇਲ੍ਹ ਹੋਵੇ, ਫਰੀਦਕੋਟ ਦੀ ਜੇਲ੍ਹ ਹੋਵੇ, ਲਗਾਤਾਰ ਜਿਹੜੇ ਆ ਸੁਧਾਰ ਘਰ ਹੈ ਉਹ ਆਰਾਮ ਘਰ ਬਣਦੇ ਜਾ ਰਹੇ ਨੇ ਪੰਜਾਬ ਦੀਆਂ ਜੇਲ੍ਹਾਂ, ਕਿਉਂਕਿ ਹਰ ਕੁਛ ਜੇਲ੍ਹ ਦੇ ਵਿੱਚ ਹੀ ਪ੍ਰੋਵਾਈਡ ਹੋ ਰਿਹਾ ਤੇ ਕਿਤੇ ਨਾ ਕਿਤੇ ਜੋ ਹਵਾਲਾਤੀ ਨੇ, ਜੋ ਗੈਂਗਸਟਰ ਨੇ, ਜੋ ਆਰੋਪੀ ਨੇ, ਅਪਰਾਧੀ ਨੇ, ਜਿਨ੍ਹਾਂ ਦੇ ਵੱਡੇ ਮਾਮਲੇ ਦਰਜ ਨੇ, ਉਹਨਾਂ ਨੂੰ ਬਾਹਰ ਆਉਣ ਦੀ ਕੀ ਲੋੜ ਹੈ?
ਜੀ
ਜੇਕਰ ਹਰ ਸੁਵਿਧਾ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਮਿਲੇਗੀ ਤਾਂ ਉਹਨਾਂ ਨੂੰ ਬਾਹਰ ਆਉਣ ਦੀ ਕੀ ਲੋੜ ਹੈ? ਲਗਾਤਾਰ ਆਪਾਂ ਵੀਡੀਓ ਵੀ ਦੇਖਦੇ ਹਾਂ ਜੋ ਵਾਇਰਲ ਹੋ ਰਹੀ ਹੈ, ਫਰੀਦਕੋਟ ਜੇਲ੍ਹ ਦੀਆਂ ਹੋਣ ਜਾਂ ਹੋਰ ਕੋਈ ਜੇਲ੍ਹਾਂ ਦੀਆਂ ਹੋਣ, ਬਾਸਕਟਬਾਲ ਖੇਡ ਰਹੇ ਨੇ, ਉੱਥੇ ਬੈਠ ਕੇ ਇੰਜੋਏ ਕਰ ਰਹੇ ਨੇ, ਪਾਰਟੀਆਂ ਚੱਲਦੀਆਂ ਨੇ।
ਜੀ
ਤੇ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਜੇਲ੍ਹ ਪ੍ਰਸ਼ਾਸਨ ਨੂੰ ਸੋਚਣ ਦੀ ਲੋੜ ਹੈ ਤੇ ਸਖਤਾਈ ਵੱਧ ਤੋਂ ਵੱਧ ਵਰਤਣ ਦੀ ਲੋੜ ਹੈ।
ਪਵਨ ਜੀ, ਇੱਥੇ ਇੱਕ ਪ੍ਰਸ਼ਨ ਚਿੰਨ੍ਹ ਹੈ ਜਿਹੜਾ ਉਸ ਪਤਨੀ ਤੇ ਵੀ ਲੱਗ ਜਾਂਦਾ ਹੈ ਜਿਸ ਨੇ ਇਹ ਨਸ਼ਾ ਜੇਲ੍ਹ 'ਚ ਪਹੁੰਚਾਇਆ, ਕਿਉਂਕਿ ਪਹਿਲਾਂ ਪਤੀ ਹੈ ਜਿਹੜਾ ਜੇਲ੍ਹ ਦੇ ਵਿੱਚ ਬੰਦ ਹੈ ਤੇ ਜਦੋਂ ਇੱਕ ਬੰਦਾ ਜੇਲ੍ਹ ਦੇ ਵਿੱਚ ਬੰਦ ਹੁੰਦਾ ਤਾਂ ਪਿੱਛੋਂ ਪਰਿਵਾਰ ਹੈ ਜਿਹੜਾ ਉਸ ਨੂੰ ਕਾਫੀ ਸਟਰਗਲ ਕਰਨਾ ਪੈਂਦਾ, ਪਰੰਤੂ ਹੁਣ ਪਤਨੀ ਦੇ ਮਨ ਦੇ ਵਿੱਚ ਕਿਵੇਂ ਆ ਗਿਆ ਐਡਾ ਵੱਡਾ ਕਦਮ, ਇਹ ਪਤਨੀ ਕਿਵੇਂ ਚੁੱਕ ਸਕਦੀ ਹੈ ਕਿ ਹੁਣ ਜੇਲ੍ਹ ਦੇ ਵਿੱਚ ਨਸ਼ਾ ਪਹੁੰਚਾ ਦਿੱਤਾ ਹੈ ਤੇ ਹੁਣ ਇਸ ਨੂੰ ਵੀ ਹੁਣ ਜੇਲ੍ਹ ਦੀਆਂ ਸਲਾਖਾਂ ਪਿੱਛੇ ਜਾਣਾ ਪਊਗਾ?
ਜੀ ਬਿਲਕੁਲ, ਦੇਖੋ ਜੇਲ੍ਹ ਦੇ ਵਿੱਚ ਨਸ਼ਾ ਪਹੁੰਚਾਉਣਾ ਤੇ ਕਿਤੇ ਨਾ ਲੁਕੋ ਲੁਕ ਛਿਪ ਕੇ ਪੁਲਿਸ ਦੀ ਨਿਗਰਾਨੀ ਵਿੱਚ ਚੈਕਿੰਗ ਹੁੰਦੀ ਹੈ। ਜਦੋਂ ਜੇਲ੍ਹ ਦੇ ਵਿੱਚ ਕੋਈ ਵੀ ਕਿਸੇ ਨਾਲ ਮੁਲਾਕਾਤ ਕਰਨ ਜਾਂਦਾ ਤਾਂ ਬਕਾਇਦਾ ਉਸਦੀ ਚੈਕਿੰਗ ਕੀਤੀ ਜਾਂਦੀ ਹੈ। ਹਾਲਾਂਕਿ ਪਹਿਲਾਂ ਆਰੋਪ ਲੱਗਦੇ ਰਹਿੰਦੇ ਸੀ ਜੇਲ੍ਹਾਂ ਦੇ ਵਿੱਚੋਂ ਜੋ ਜੇਲ੍ਹ ਪ੍ਰਸ਼ਾਸਨ ਹੈ ਉਹੀ ਨਸ਼ਾ ਅੱਗੇ ਸਪਲਾਈ ਕਰਦਾ। ਹਾਲਾਂਕਿ ਕਈ ਕਈ ਇਹੋ ਜਿਹੇ ਕੇਸ ਵੀ ਆਏ ਜਿਨ੍ਹਾਂ ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੇ ਕੁਝ ਅਧਿਕਾਰੀ ਦੋਸ਼ੀ ਵੀ ਪਾਏ ਗਏ, ਉਹਨਾਂ ਦੀ ਮਿਲੀ ਭਗਤ ਨਾਲ ਜਿਹੜਾ ਨਸ਼ਾ ਅੰਦਰ ਮਿਲਦਾ ਸੀ। ਲੇਕਿਨ ਜੋ ਪਹਿਲਾਂ ਵੀ ਉਹਨਾਂ ਦੇ ਬਿਆਨਬਾਜ਼ੀ ਆਈ ਹੈ ਜੇਲ੍ਹ ਪ੍ਰਸ਼ਾਸਨ ਦੀਆਂ ਵੀ ਕੋਈ ਕੰਧ ਦੇ ਪਿੱਛੋਂ ਕੋਈ ਨਸ਼ਾ ਅੰਦਰ ਸੁੱਟ ਦਿੰਦਾ ਹੈ ਜਾਂ ਕਿਸੇ ਤਰ੍ਹਾਂ ਨਸ਼ਾ ਅੰਦਰ ਪਹੁੰਚ ਜਾਂਦਾ ਹੈ, ਜੇਲ੍ਹ ਪ੍ਰਸ਼ਾਸਨ ਇਸ ਤਰ੍ਹਾਂ ਤੇ ਨਹੀਂ ਕਰਦਾ। ਲੇਕਿਨ ਦੇਖੋ ਜੋ ਇਹ ਮਾਮਲਾ ਹੈ ਪਤਨੀ ਦੇ ਵੱਲੋਂ ਪਹੁੰਚਾਇਆ ਗਿਆ, ਇਸ ਤੋਂ ਪਹਿਲਾਂ ਵੀ ਕੋਈ ਬੂਟਾਂ ਦੇ ਵਿੱਚ ਪਾ ਕੇ ਨਸ਼ਾ ਅੰਦਰ ਭੇਜਿਆ ਜਾ ਰਿਹਾ ਸੀ, ਕੋਈ ਚਿੱਟਾ ਪਦਾਰਥ ਅੰਦਰ ਭੇਜਿਆ ਜਾਂਦਾ, ਲੇਕਿਨ ਨਸ਼ਾ ਲਗਾਤਾਰ ਜੇਲ੍ਹਾਂ ਦੇ ਵਿੱਚੋਂ ਬਰਾਮਦ ਹੋ ਰਿਹਾ ਹੈ।
ਮਾਰਕੁੱਟ ਜੇਲ੍ਹਾਂ ਦੇ ਵਿੱਚੋਂ ਹੋ ਰਹੀ ਹੈ, ਧਮਕੀਆਂ ਜੇਲ੍ਹਾਂ ਦੇ ਵਿੱਚੋਂ ਮਿਲ ਰਹੀਆਂ ਤੇ ਕਿਤੇ ਨਾ ਕਿਤੇ ਹੁਣ ਪ੍ਰਸ਼ਾਸਨ।
ਸੋ ਠੀਕ ਹੈ ਪਵਨ ਜੀ, ਠੀਕ ਹੈ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।